ਸਿੰਘ ਜੀ ਮਾਨ ਸਾਹਿਬ ਸਟੇਜ ਤੇ ਪਹੁੰਚ ਚੁੱਕੇ ਨੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ। ਸਰ, ਬਹੁਤ ਬਹੁਤ ਜੀ ਆਇਆਂ ਜੀ। ਸਰ, ਮੈਂ
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਇਹ ਪਾਵਨ ਪਵਿੱਤਰ ਧਰਤੀ ਤੇ ਬਿਰਾਜਮਾਨ ਅੱਜ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ, ਸਾਹਿਬ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਨਾਲ ਸਟੇਜ ਤੇ ਬੈਠੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਬੈਠੇ ਮੇਰੇ ਹਲਕੇ ਤੋਂ ਆਏ ਮੇਰੇ ਅਜ਼ੀਜ਼, ਮੇਰੇ ਵੀਰ, ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਨੌਜਵਾਨ, ਸਾਰਿਆਂ ਨਾਲੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਬੜਾ ਸੁਭਾਗਾ ਦਿਨ ਆ। ਅੱਜ ਸਾਡੇ ਕੋਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਏ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਜਿੰਨੀਆਂ ਵੀ ਸਕੀਮਾਂ ਆ, ਮੇਰੇ ਤੋਂ ਪਹਿਲਾਂ ਸਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਜ਼ਿਕਰ ਕਰ ਰਹੇ ਸੀਗੇ, ਜਿੰਨੀਆਂ ਵੀ ਲੋਕ ਹਿਤੈਸ਼ੀ ਸਕੀਮਾਂ ਨੇ, ਲੋਕਾਂ ਪ੍ਰਤੀ ਵਫਾਦਾਰੀ ਦੀਆਂ ਸਕੀਮਾਂ ਨੇ, ਉਹ ਸਾਰੀਆਂ ਹੀ, ਭਾਵੇਂ ਉਹਨੂੰ 10 ਲੱਖ ਦਾ ਬੀਮਾ ਗਿਣ ਲਓ, ਭਾਵੇਂ ਉਹ ਲਾਲ ਲਕੀਰ ਦੇ ਅੰਦਰ ਜਿਹੜੇ ਉਹ ਮਾਲਕੀ ਦੇ ਆਪਾਂ ਹੱਕ ਦਿੱਤੇ ਨੇ ਸਰਕਾਰ ਨੇ, ਔਰ ਅੱਜ ਖਾਸ ਕਰਕੇ ਜਿਹਦੇ ਕਰਕੇ ਸਾਡੇ ਹਰਮਨ ਪਿਆਰੇ ਸੀਐਮ ਸਾਹਿਬ ਪਹੁੰਚੇ ਨੇ, 19,000 ਕਿਲੋਮੀਟਰ ਦੀਆਂ ਸੜਕਾਂ ਦਾ ਉਦਘਾਟਨ ਹੋਣ ਜਾ ਰਿਹਾ। ਤੁਸੀਂ ਕਿਸਮਤ ਵਾਲੇ ਹੋ ਕਿ ਤਰਨਤਾਰਨ ਦੇ ਵਿੱਚ ਇਹ ਸਾਰੇ ਉਦਘਾਟਨ ਤਰਨਤਾਰਨ ਤੋਂ ਸ਼ੁਰੂ ਹੋਏ ਆ। ਮੈਨੂੰ ਮਾਣ ਆ ਇਸ ਗੱਲ ਦਾ ਕਿ ਮੈਂ ਜਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਜਾਂ ਫੋਨ ਦੇ ਉੱਤੇ ਸੀਐਮ ਹਾਊਸ ਦੇ ਵਿੱਚ ਗੱਲ ਹੋਈ ਆ, ਹਲਕੇ ਦੀ ਗੱਲ ਹੋਈ ਆ, ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ ਔਰ ਸਾਰਿਆਂ ਨੂੰ ਪਤਾ ਤੁਹਾਨੂੰ। ਦੇਖੋ, ਇਨਸਾਨ ਉਹ ਹੁੰਦਾ ਜਿਹੜੀ ਲੋਕਾਂ ਦੀ, ਜਨਤਾ ਦੀ ਨਬਜ਼ ਪਛਾਣੇ, ਲੋਕਾਂ ਪ੍ਰਤੀ ਵਫਾਦਾਰੀ ਹੋਵੇ।
ਮੁੱਖ ਮੰਤਰੀ ਉਹ ਹੁੰਦਾ ਜਿਹੜੇ ਲੋਕਾਂ ਦੇ ਵਿੱਚ ਰਹਿਣ ਵਾਲੇ ਹੋਣ। ਅੱਜ ਸਾਨੂੰ ਉਹ ਮੁੱਖ ਮੰਤਰੀ ਮਿਲ ਗਏ ਆ। ਔਰ ਠੀਕ ਆ, ਅੱਜ ਮੈਂ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜੋ ਮੰਗਿਆ ਆਪਣੇ ਹਲਕੇ ਲਈ, ਮੈਂ ਜ਼ਿਕਰ ਕਰੂੰਗਾ ਤੇ ਜੇ ਇਹਦੇ ਵਿੱਚੋਂ ਇੱਕ ਪੈਸਾ ਵੀ ਘੱਟ ਹੋਵੇ ਤਾਂ ਗੱਲ ਕਰਿਓ। ਇਹ ਮੈਂ ਤਾਂ ਗੱਲ ਕਰਨ ਲੱਗਾ ਸੀਐਮ ਸਾਹਿਬ, ਇੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਹੋਣੀਂ ਆਏ ਸੀ, ਇਹ ਗੱਲ ਕਹਿ ਕੇ ਗਏ ਸੀ। ਆ 4-5 ਦਿਨ ਇੱਥੇ, ਉਸ ਗੱਲ ਵੱਲ ਤੇ ਮੈਂ ਬਾਅਦ ਚ ਆਊਂਗਾ, ਪਰ ਇੱਥੇ ਇੱਕ ਗੱਲ ਕਹਿ ਕੇ ਗਏ ਸੀ ਵੀ ਹਰਮੀਤ ਸਿੰਘ ਸੰਧੂ, ਤੂੰ ਰੁਪਈਆ ਇੱਕ ਲੈ ਕੇ ਵਿਖਾ, ਸੀਐਮ ਸਾਹਿਬ ਕੋਲ ਰੁਪਈਆ ਇੱਕ ਲੈ ਕੇ ਵਿਖਾ। ਸਰਦਾਰ ਜੀ, ਚਲੋ ਅਸੀਂ ਹੁਣ ਸਟੇਜ ਤੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਲਕੀਰਾਂ ਨਿਕਲ ਜਾਂਦੀਆਂ ਹੁੰਦੀਆਂ ਸੀ, ਲਕੀਰਾਂ। ਆ ਮੈਂ ਗਿਣਾਉਣ ਲੱਗਦਾ, 35 ਕਰੋੜ ਰੁਪਈਆ ਪਾਵਨ ਤੇ ਪਵਿੱਤਰ ਧਰਤੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਲਈ 35 ਕਰੋੜ ਰੁਪਈਆ ਟੈਲੀਫੋਨ ਤੇ ਮਿਲਿਆ, ਟੈਲੀਫੋਨ ਤੇ। ਇਹ ਛੋਟੀ ਗੱਲ ਆ? ਇਹ ਤੁਸੀਂ ਦੱਸੋ। ਆ ਮੇਰੇ ਭਰਾ ਬੈਠੇ ਸਾਹਮਣੇ, ਪਿੰਡਾਂ ਵਾਲੇ ਸਰਪੰਚ ਬੈਠੇ ਜੇ, ਕਦੀ ਇਹੋ ਜਿਹਾ ਇਤਿਹਾਸ ਦੇ ਵਿੱਚ ਹੋਇਆ ਸੀ? ਇੱਕ ਟੈਲੀਫੋਨ ਦੇ ਉੱਤੇ ਸੀਐਮ ਸਾਹਿਬ ਨੇ 30 ਕਰੋੜ ਰੁਪਈਆ ਪਿੰਡਾਂ ਦੀ ਡਿਵੈਲਪਮੈਂਟ ਲਈ ਦਿੱਤਾ, 30 ਕਰੋੜ ਰੁਪਈਆ। ਇੱਥੇ ਹੀ ਬੱਸ ਨਹੀਂ, ਇੱਥੇ ਹੀ ਬੱਸ ਨਹੀਂ, 55 ਕਰੋੜ ਰੁਪਈਆ ਤਰਨਤਾਰਨ ਦੀਆਂ ਸੜਕਾਂ ਦੀ ਵਾਈਡਨਿੰਗ, ਚੌੜੀਆਂ ਕਰਨੀਆਂ ਸੜਕਾਂ ਆਪਾਂ, ਨਵੀਆਂ ਬਣਾਉਣ ਲਈ ਸੜਕਾਂ। ਇਹ ਗੱਲਾਂ ਛੋਟੀਆਂ ਨਹੀਂ ਗੀਆਂ ਬਾਦਲ ਸਾਹਿਬ, ਗੱਲਾਂ ਕਰ ਲੈਣੀਆਂ ਸੌਖੀਆਂ ਨੇ, ਨਿਭਾਉਣੀਆਂ ਬੜੀਆਂ ਔਖੀਆਂ ਨੇ। ਤੇ ਜਿਹਦੇ ਟੈਲੀਫੋਨ ਤੇ ਕੰਮ ਹੁੰਦੇ ਹੋਣ ਤੇ ਫਿਰ ਤੁਹਾਨੂੰ ਕੀ ਚਾਹੀਦਾ? ਤੁਸੀਂ ਦੱਸੋ। ਸੀਐਮ ਸਾਹਿਬ, ਆਹ ਇਕੱਠ ਜਿਹੜਾ ਆ, ਇਹ ਦਰਸਾਉਂਦਾ ਇਸ ਗੱਲ ਨੂੰ ਕਿ ਇਹ ਸੰਗਤ ਤੁਹਾਡੇ ਨਾਲ ਕਿੰਨਾ ਪਿਆਰ ਕਰਦੀ ਆ। ਉਤਾਵਲੇ ਨੇ, ਤੁਹਾਡੀ ਕੱਲੀ ਕੱਲੀ ਗੱਲ ਸੁਣਨ ਨੂੰ ਇੱਥੇ ਉਤਾਵਲੇ ਨੇ। ਔਰ ਮੈਂ ਅੱਜ ਇਹ ਵੀ ਜ਼ਿਕਰ ਕਰਨਾ ਚਾਹੁੰਦਾ, ਇਹ ਅਕਾਲੀ ਦਲ, ਹਾਲੇ ਤੇ ਕਾਂਗਰਸ ਵਾਲਿਆਂ ਦੀ ਟਿਕਟ ਹੀ ਨਹੀਂ ਡਿਕਲੇਅਰ ਹੋਈ, ਪਤਾ ਨਹੀਂ ਕਿਹੜੇ ਖੂੰਜੇ 'ਚ ਵਾੜੀ ਫਿਰਦੇ ਆ। ਚਲੋ ਕੋਈ ਗੱਲ ਨਹੀਂ, ਸੱਤ ਅੱਠ ਹੈਗੇ ਆ, ਕਿਸੇ ਨਾ ਕਿਸੇ ਨੂੰ ਤੇ ਮਿਲੂਗੀ। ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ, ਦੇਖੋ, ਜਿਹੜਾ ਅਕਾਲੀ ਦਲ ਇੱਥੇ ਅਨਾਉਂਸ ਕਰਕੇ ਗਿਆ, ਜਿਹੜਾ ਕੈਂਡੀਡੇਟ ਇੱਥੇ ਅਨਾਉਂਸ ਕਰਕੇ ਗਿਆ ਆ, ਮੈਂ ਮੀਡੀਆ ਨੂੰ ਵੀ ਦੱਸਣਾ ਚਾਹੁੰਦਾ, ਪਤਾ ਇਹਨਾਂ ਸਾਰਿਆਂ ਨੂੰ ਆ, ਭਰਾਵਾਂ ਨੂੰ, ਵੈਸੇ ਹੈ ਤੇ ਮੇਰੇ ਭਰਾ ਆ, ਤਰਨਤਾਰਨ ਵਾਲੇ ਵੀ ਤੇ ਅੰਮ੍ਰਿਤਸਰ ਵਾਲੇ ਵੀ।
ਪਰ ਲਿਖਦਾ ਕੋਈ ਨਹੀਂ। ਲਓ ਮੈਂ ਅੱਜ ਦੱਸ ਦਿਆਂ ਠੋਕ ਵਜਾ ਕੇ, ਤੇ ਅੱਜ ਇਹ ਵੀ ਗੱਲ ਕਰ ਦਿਆਂ, ਅੱਜ ਦੀ ਸਟੇਜ ਮੈਂ ਉਡੀਕਣ ਡਿਆ ਸਾਂ, ਜੇ ਕਿਸੇ ਨੇ ਸਾਡੇ ਵਰਕਰ ਨੂੰ ਕਿਤੇ ਟੈਲੀਫੋਨ ਵੀ ਕਿਸੇ ਨੇ ਕੰਨ ਨਾਲ ਲਾਤਾ ਨਾ, ਤੇ ਜੇ ਮੈਂ ਬਾਰਡਰ ਵਾਲੀਆਂ ਤਾਰਾਂ ਪਾਰ ਨਾ ਕਰਾਤੀਆਂ ਤੇ ਤਾਂ ਗੱਲ ਕਰਿਓ। ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ। ਇਹ ਅੱਜ ਮੈਂ ਐਵੇਂ ਨਹੀਂ ਕਹਿੰਦਾ ਹੁੰਦਾ, ਜੇ ਲੱਤ ਲਾਈ ਆ ਤੇ ਠੋਕ ਕੇ ਲਾਈ ਆ। ਸੀਐਮ ਸਾਹਿਬ, ਇਹ ਜਿਹੜੀਆਂ ਅਨਾਉਂਸਮੈਂਟਾਂ ਕਰਕੇ ਗਏ, ਇੰਜ ਕਿਤੇ ਟਿਕਟਾਂ ਦੀਆਂ ਅਨਾਉਂਸਮੈਂਟਾਂ ਹੁੰਦੀਆਂ ਨੇ? ਮੇਰਾ ਖਿਆਲ ਆ ਸੁਖਬੀਰ ਸਿੰਘ ਬਾਦਲ ਨੂੰ ਆਪ ਨੂੰ ਨਹੀਂ ਪਤਾ ਹੋਣਾ ਮੈਂ ਟਿਕਟ ਕਿਹਨੂੰ ਦੇ ਚੱਲਿਆ। ਉਹ ਮਜੀਠੇ ਹਲਕੇ ਦੀ ਬੀਬੀ ਆ ਤੇ ਆਂਹਦੇ ਜੀ ਅਸੀਂ ਧਰਮੀ ਫੌਜੀ ਆ। ਮੈਂ ਕਿਹਾ ਧਰਮੀ ਫੌਜੀ ਮਜੀਠੇ ਤੋਂ ਉੱਠ ਕੇ ਆ ਕੇ ਤੇ ਧਰਮੀ ਫੌਜੀ ਇੱਥੋਂ ਦੇ ਘੱਟ ਨੇ? ਆ ਮੈਨੂੰ ਤੇ ਕੱਲ੍ਹ ਪਰਸੋਂ ਆ ਪੰਡੋਰੀਆਂ ਵਾਲੇ ਮਿਲਾ ਕੇ ਗਏ ਧਰਮੀ ਫੌਜੀ। ਉਹ ਆਂਹਦੇ ਜੀ ਲਿਸਟ ਕਢਾਈ ਆ 900 ਬੰਦੇ ਦੀ, 900 ਬੰਦੇ ਦੀ, 900 ਬੰਦੇ ਦੀ। ਸੀਐਮ ਸਾਹਿਬ, ਉਹਦਾ ਨਾਂ ਹੀ ਹੈ ਨਹੀਂਗਾ ਕਿਤੇ, ਨਾਂ ਜ਼ਿਕਰ ਹੀ ਨਹੀਂ ਆਉਂਦਾ ਵੀ ਉਹ ਧਰਮੀ ਫੌਜੀ ਆ। ਆ ਹੈਗਾ ਇੱਥੇ ਸਾਡੇ ਗਵਾਂਢ, ਮੈਂ ਤੇ ਵੈਸੇ ਉਹਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ, ਮੈਨੂੰ ਆਂਹਦੇ ਸੀ ਨਾਂ ਨਾ ਲਿਓ। ਆ ਗਵਾਂਢੀ ਜਿਹਨੂੰ ਆਂਹਦੇ ਕਿ ਇੱਕ ਕਹਾਵਤ ਬਣੀ ਆ, ਚਲੋ ਪੈਲੀ ਤੇ ਵੱਧ ਘੱਟ ਕਿਸੇ ਕੋਲ ਵੀ ਹੋ ਸਕਦੀ ਆ, ਉਹ ਕਹਾਵਤ ਇੱਕ ਬਣੀ ਆ, ਪੈਲੀ 1.5 ਕਿੱਲਾ ਤੇ ਥੱਲੇ ਆ ਨੋਵਾ ਤੇ ਨਾਂ ਮੇਰਾ, ਹੁਣ ਦੱਸ ਦਿਓ, ਤੁਸੀਂ ਦੱਸ ਦਿਓ, ਨਾਂ ਮੇਰਾ। ਹਾਂ, ਇਹ ਲੋਕ ਕੌਮ ਲਈ ਕੁਛ ਕਰ ਸਕਦੇ ਆ? ਇਹ ਲੋਕ ਕੌਮ ਦੀ ਪਿੱਠ ਮਗਰ ਇਹਨਾਂ ਨੇ ਛੁਰਾ ਮਾਰਿਆ, ਕੌਮ ਨੂੰ ਤਬਾਹ ਕਰਕੇ ਰੱਖਤਾ। ਆਪਣੀਆਂ ਚੰਡੀਗੜ੍ਹੋਂ ਹਕੂਮਤਾਂ ਚਲਾਉਂਦੇ ਆ ਤੇ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਸੀਂ ਇੰਜ ਕਰ ਦਈਏ, ਇੰਜ ਕਰ ਦਈਏ, ਇੰਜ ਕਰ ਦਈਏ। ਸਰਦਾਰੋ, ਜੇ ਕੌਮ ਨਾਲ ਪਿਆਰ ਆ ਤੇ ਜਨਤਾ ਵਿੱਚ ਜਾ ਕੇ ਉਹਨਾਂ ਦੀ ਨਬਜ਼ ਪੁੱਛੋ, ਉਹਨਾਂ ਨੂੰ ਪੁੱਛੋ ਲੋੜ ਕੀ ਆ, ਇਹ ਕੌਮ ਦੀ ਲੋੜ ਕੀ ਆ। ਇਹ ਡਿਕਟੇਟਰਸ਼ਿਪ ਇੱਥੇ ਨਹੀਂ ਚੱਲਣੀ। ਲੋਕ ਤੁਰ ਬੈਠੇ ਨੇ, ਉੱਠ ਸਾਡੇ ਤੇ ਤਰਨਤਾਰਨ ਵਾਲਿਆਂ ਤੇ ਕਿਰਪਾ ਕੀਤੀ ਆ, ਸਾਡੇ ਵਾਰੇ ਨਿਆਰੇ ਕਰੀ ਆਉਂਦੇ ਹੋ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ, ਪਰ ਇਹੋ ਜਿਹੀ ਚੀਜ਼ ਜ਼ਰੂਰ ਆਉਂਦੇ ਸਮੇਂ ਦੇ ਵਿੱਚ ਦੇ ਦਿਓ ਤਾਂ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਆਪਣੇ ਘਰਾਂ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਹੀ ਉਹ ਪੜ੍ਹ ਲਿਖਣ ਜਾਣ। ਮਾਪੇ ਡਰਦੇ ਨੇ ਸਮੇਂ ਤੋਂ। ਪਰ ਅੱਜ ਮੈਂ ਤੁਹਾਡਾ ਹੁਣ ਇੱਕ ਗੱਲ ਸੁਣ ਲਓ, ਆ ਸਾਰੇ ਹੀ ਜਿਹੜੇ ਪਿੰਡਾਂ ਵਾਲੇ ਆ, ਡਰ ਅੱਜ ਤੁਹਾਡਾ ਲਾਹਤਾ ਜੇ।
ਤੇ ਜਿਹੜਾ ਕਿਸੇ ਨੇ ਟੈਲੀਫੋਨ ਬਾਹਰੋਂ ਅੰਦਰੋਂ ਕੀਤਾ ਤੇ ਮੱਕੂ ਇਹੋ ਜਿਹਾ ਬੰਨਾਂਗੇ, ਕਦੇ ਯਾਦ ਪਿਆ ਕਰੂਗਾ, ਯਾਦ ਪਿਆ ਕਰੂਗਾ। ਸੋ ਸਮਾਂ ਨਹੀਂ ਇਜਾਜ਼ਤ ਦਿੰਦਾ, ਮੁੱਖ ਮੰਤਰੀ ਸਾਹਿਬ ਨੇ ਜਾਣਾ ਵੀ ਆ। ਤੁਹਾਡਾ ਤਹਿ ਦਿਲੋਂ ਧੰਨਵਾਦ ਸੀਐਮ ਸਾਹਿਬ।
ਸ਼ੁਭ ਆਰੰਭ ਕਰਵਾਉਣ, ਉਦਘਾਟਨ ਕਰਵਾਉਣ ਆਪਣੇ ਪ੍ਰੋਜੈਕਟਾਂ ਦੇ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨਾਲ ਸਾਡੇ ਕੈਬਨਿਟ ਦੇ ਵਜ਼ੀਰ। ਸੋ ਨਿਹਾਲ। ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ।
ਮਾਝੇ ਦੀ ਪਵਿੱਤਰ ਧਰਤੀ ਔਰ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਵਿੱਤਰ ਧਰਤੀ, ਚਰਨ ਛੋਹ ਪ੍ਰਾਪਤ ਧਰਤੀ, ਬਾਬਾ ਬੁੱਢਾ ਜੀ ਦੀ ਧਰਤੀ, ਸ੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦੀ 350 ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ ਇਸ ਸਾਲ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ। ਮੈਂ ਸਜਦਾ ਕਰਦਾ ਤਰਨ ਤਾਰਨ ਦੀ ਇਸ ਧਰਤੀ ਨੂੰ, ਮੈਂ ਸਜਦਾ ਕਰਦਾ ਝਬਾਲ ਦੀ ਇਸ ਧਰਤੀ ਨੂੰ ਔਰ ਮਾਝੇ ਦੇ ਇਨਕਲਾਬੀ ਤੇ ਅਣਖੀ ਲੋਕਾਂ ਨੂੰ। ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਅਣਥੱਕ ਟੀਮ ਬੈਠੀ ਹੈ, ਲਾਲਜੀਤ ਭੁੱਲਰ ਜੀ ਕੈਬਨਿਟ ਮਿਨਿਸਟਰ। ਮੈਂ ਕਿਹਾ ਸਵੇਰੇ ਉੱਠਦੇ ਆਂ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਚੋਂ ਭਾਈ ਜੀ ਉਠਾਉਂਦੇ ਆ, ਭਾਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ, ਨਾਮ ਜਪੋ, ਕੰਮਕਾਰ ਕਰੋ। ਉੱਠਣ ਸਾਰ ਜੇ ਤਾਂ ਚੁੱਲ੍ਹਾ ਹੈ ਤਾਂ ਸੀਖਾਂ ਵਾਲੀ ਡੱਬੀ ਚਾਹ ਧਰ ਕੇ ਪਾਣੀ ਪਤੀਲੇ 'ਚ ਪਾ ਕੇ ਸੀਖਾਂ ਵਾਲੀ ਡੱਬੀ ਘਸਾਉਂਦੇ ਆ, ਮਾਚਿਸ ਤੀਲੀ, ਟੈਕਸ ਸ਼ੁਰੂ। ਕਿਉਂਕਿ ਜਦੋਂ ਤੁਸੀਂ ਝਬਾਲ ਜਾਂ ਤਰਨ ਤਾਰਨ ਜਾਂਦੇ ਹੋ ਨਾ, ਤਾਂ ਜਦੋਂ ਸੀਖਾਂ ਵਾਲੀ ਡੱਬੀ ਮਾਚਿਸ ਖਰੀਦਦੇ ਹੋ ਤੇ ਟੈਕਸ ਪੈਂਦਾ ਜੀ। ਜੇ ਗੈਸ ਹੈ ਤਾਂ ਜਦੋਂ ਹੀ ਦੱਬਿਆ ਉਹ ਲਾਈਟਰ ਜਿਹਾ, ਟੈਕਸ ਸ਼ੁਰੂ, ਕਿਉਂਕਿ ਜਿਹੜਾ ਸਿਲੰਡਰ ਹੈ ਉਹ ਤੇ ਟੈਕਸ ਹੈ। ਉਹ ਤੋਂ ਬਾਅਦ ਚਾਹ ਪੱਤੀ ਪਾਤੀ, ਟੈਕਸ, ਖੰਡ ਪਾਤੀ, ਟੈਕਸ, ਦੁੱਧ ਟੈਕਸ, ਆਟਾ ਗੁੰਨ ਲਿਆ ਪਰੌਂਠੇ ਬਣਾਉਣ ਵਾਸਤੇ ਟੈਕਸ, ਸਬਜ਼ੀ ਬਣਾ ਲਈ ਟੈਕਸ। ਉਹ ਤੋਂ ਬਾਅਦ ਰੋਟੀ ਖਾ ਕੇ ਕਹਿੰਦੇ ਭੂਆ ਕੋਲੇ ਜਾਣਾ, ਫੋਨ ਕਰ ਦਈਏ ਪਹਿਲਾਂ ਭੂਆ ਨੂੰ, ਫੋਨ ਕਰੋਗੇ ਟੈਕਸ, ਮੋਟਰਸਾਈਕਲ ਚੱਕ ਲਿਆ, ਉਹ 'ਚ ਪੈਟਰੋਲ ਪਵਾਉਂਗੇ, ਡੀਜ਼ਲ ਪਵਾਉਂਗੇ, ਟੈਕਸ। ਉਹ ਤੋਂ ਬਾਅਦ ਆਉਂਦੇ ਹੋਏ ਬਾਜ਼ਾਰ ਚੋਂ ਕੋਈ ਚੀਜ਼ ਖਰੀਦ ਕੇ ਲਿਆਉਣੀ ਹੈ, ਟੈਕਸ। ਆਥਣੇ ਰੋਟੀ ਖਾ ਲਈ, ਸਾਰਾ ਹੀ ਟੈਕਸ। ਜੇ ਰੋਟੀ ਤੋਂ ਪਹਿਲਾਂ ਕੁਝ ਹੋਰ ਕਰਨਾ, ਉਹ ਵੀ ਟੈਕਸ। ਇੱਧਰ ਮਾਝੇ ਵੱਲ ਤਾਂ ਜ਼ਿਆਦਾ ਹੀ ਹੈ ਸਾਰਾ ਟੈਕਸ। ਕੋਲੇ ਦੀ ਖਾਨ ਚਲਾ ਲਈ ਝਾਰਖੰਡ ਦੇ ਵਿੱਚ, ਆਪਣੀ ਕੋਲੇ ਦੀ ਖਾਨ ਸੀ ਪੰਜਾਬ ਦੀ, 2015 ਤੋਂ ਬੰਦ ਕਰ ਰੱਖੀ ਸੀ ਇਹਨਾਂ ਨੇ।
ਕਿਉਂਕਿ ਕੋਲਾ ਇਧਰੋਂ ਉਧਰੋਂ ਲੈਂਦੇ ਸੀ ਪ੍ਰਾਈਵੇਟ ਵਾਲਿਆਂ ਤੋਂ, ਉਹਦੇ ਚ ਕਮਿਸ਼ਨ ਚੋਂ ਪੈਸੇ ਬਣਦੇ ਸੀ ਵੀਰੋ। ਅਸੀਂ ਆਪਣੀ ਕੋਲੇ ਦੀ ਖਾਨ ਚਲਾ ਲਈ। ਤੁਸੀਂ ਪਹਿਲਾਂ ਖਬਰਾਂ ਸੁਣਦੇ ਹੁੰਦੇ ਸੀ ਨਾ, ਆ ਪੱਤਰਕਾਰ ਵੀਰ ਬੈਠੇ ਨੇ, ਇਹ ਖਬਰਾਂ ਦਿੰਦੇ ਸੀ, ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਸਿਰਫ 2 ਦਿਨ ਦਾ ਕੋਲਾ ਬਚਿਆ, ਫਲਾਨੇ ਥਰਮਲ ਪਲਾਂਟ 'ਚ 1 ਦਿਨ ਦਾ ਕੋਲਾ ਬਚਿਆ, ਪੰਜਾਬ 'ਚ ਹਨੇਰਾ ਛਾ ਸਕਦਾ। ਹੁਣ ਇਹੋ ਜਿਹੀਆਂ ਖਬਰਾਂ ਆਉਂਦੀਆਂ, 27-27 ਦਿਨ ਦਾ ਕੋਲਾ ਪਿਆ ਸਾਡੇ ਕੋਲੇ। ਸਾਨੂੰ ਕੋਲੇ ਦੀ ਖਾਨ ਬੰਦ ਕਰਨੀ ਪੈਂਦੀ ਹੈ ਕਈ ਦਿਨਾਂ ਵਾਸਤੇ ਵੀ ਕੋਲਾ ਬਹੁਤ ਪਿਆ ਸਾਡੇ ਕੋਲੇ। ਆਹ ਪਲੈਨਿੰਗਾਂ ਹੁੰਦੀਆਂ ਨੇ, ਇਹਨੂੰ ਕਹਿੰਦੇ ਪਲੈਨਿੰਗਾਂ। ਅੱਜ ਆਰਟੀਫੀਸ਼ੀਅਲ ਇੰਟੈਲੀਜੈਂਸੀ ਨਾਲ ਅਸੀਂ ਸਰਵੇ ਕਰਾਇਆ, 383 ਕਰੋੜ ਰੁਪਈਆ, 384 ਕਰੋੜ ਰੁਪਈਆ ਆ ਸੜਕਾਂ ਦੀ ਰਿਪੇਅਰ ਤੇ ਉਹਨਾਂ ਦੀ ਜਿਹੜੀ ਵਾਈਡਨਿੰਗ ਹੈ, ਚੌੜੀਆਂ ਕਰਨੀਆਂ ਸੜਕਾਂ, ਉਹਦੇ ਤੇ ਬਚ ਗਿਆ। ਪਹਿਲਾਂ ਅਸੀਂ ਕਰਾਇਆ ਸਰਵੇ ਮੈਨੂਅਲ, ਵੀ ਇੰਜੀਨੀਅਰ ਜਾਂ ਕੋਈ ਉਹ ਅਫਸਰ ਭੇਜੇ ਕਿ ਜਾਓ ਦੱਸੋ ਕਿੰਨੀਆਂ ਸੜਕਾਂ ਨੇ ਜਿਨ੍ਹਾਂ 'ਚ ਟੋਏ ਨੇ, ਰਿਪੇਅਰ ਕਰਨ ਵਾਲੀਆਂ ਨੇ। ਉਹਨਾਂ ਨੇ ਦਿੱਤਾ ਸਾਨੂੰ ਜਿਹੜਾ ਡਾਟਾ, ਅਸੀਂ ਫਿਰ ਇੱਕ ਲੇਜ਼ਰ ਧਰਤਾ ਗੱਡੀ 'ਚ, AI ਨਾਲ ਸੰਬੰਧਿਤ ਹੈ, ਲੇਟੈਸਟ ਟੈਕਨੋਲੋਜੀ ਹੈ। ਡਿੱਗੀ ਖੋਲ ਕੇ ਉਹਦੇ ਵਿੱਚ ਧਰ ਦੋ, ਉਹਨੂੰ ਥੱਲੇ ਲੇਜ਼ਰ ਉਹਦਾ ਥੱਲੇ ਮਾਰਦਾ ਉਹਦੇ ਲਾਈਟ ਜੀ, ਬਸ ਗੱਡੀ ਚਲਾਈ ਚਲੋ 60 ਤੋਂ ਥੱਲੇ ਸਪੀਡ ਤੇ, ਉਹ ਆਪੀ ਸਾਰੇ ਟੋਇਆਂ ਨੂੰ ਗਿਣ ਕੇ ਰਿਕਾਰਡ ਕਰੀ ਜਾਂਦਾ ਹੈ। ਤੇ ਜਿਹੜਾ ਉਹਦੇ ਵਾਲਾ ਡਾਟਾ ਆਇਆ, 400-500 ਕਿਲੋਮੀਟਰ ਤਾਂ ਸੜਕਾਂ ਹੀ ਨਹੀਂ ਹੈਗੀਆਂ, ਉਹ ਜਿਹੜੀਆਂ ਉਹੀ ਲਿਖ ਕੇ ਪਾ ਗਏ, ਸੜਕਾਂ ਹੀ ਹੈ ਨਹੀਂ ਧਰਤੀ ਤੇ ਉਹ। ਜਿਵੇਂ ਇੱਥੋਂ ਪਿੰਡ ਤੋਂ ਕੋਈ ਸੜਕ ਜਾਂਦੀ ਹੈ 3.75 ਕਿਲੋਮੀਟਰ, 4 ਲਿਖ ਦੋ, ਕਿਹਨੇ ਪੁੱਛਣਾ? ਜਿਹੜਾ ਉਹ ਵਿਚਾਲਲਾ ਹਿੱਸਾ ਹੈ ਉਹਦੇ ਵੀ ਰਿਪੇਅਰ ਦੇ ਪੈਸੇ ਮਿਲਣਗੇ। 5.5 ਜਾਂ 6 ਲਿਖ ਦੋ, ਕੌਣ ਮਿਲਣ ਆਉਂਦਾ ਉੱਥੇ? ਉਹ ਪ੍ਰੋਪਰ ਦਿੰਦਾ ਜੀ। 383 ਕਰੋੜ 53 ਲੱਖ ਰੁਪਈਆ ਬਚ ਗਿਆ ਵੀਰੋ, ਤੁਹਾਡਾ ਪੈਸਾ ਬਚਾਇਆ, ਇੱਕ ਇੱਕ ਰੁਪਈਆ ਤੁਹਾਡਾ ਪੈਸਾ ਬਚਾਇਆ ਅਸੀਂ। ਨਹੀਂ ਤਾਂ ਅਸੀਂ ਵੀ ਕਹਿੰਦੇ ਚੱਲ ਠੀਕ ਆ, 100 ਇਧਰੋਂ ਲੈ ਲਓ, ਇਧਰੋਂ ਲੈ ਲਓ, ਚੱਕੋ। ਇਹ ਹੁੰਦੇ ਤਾਂ ਹੁਣ ਨੂੰ ਲੈ ਜਾਂਦੇ। ਪਬਲਿਕ ਦਾ ਪੈਸਾ ਬਚਾਉਣਾ ਹੈ ਔਰ ਪਬਲਿਕ ਤੇ ਲਾਉਣਾ ਹੈ, ਦੁੱਗਣਾ ਤਿੱਗਣਾ ਕਰਕੇ ਲਾਉਣਾ। ਆ ਹੜ੍ਹ ਆਏ ਨੇ, ਬੜਾ ਸੰਕਟ ਆਇਆ ਤੇ ਪੰਜਾਬ ਤੇ, ਜਿੱਥੋਂ ਮਰਜ਼ੀ ਅਸੀਂ ਕਰੀਏ, ਯਾਰਾਂ ਦੋਸਤਾਂ ਨੂੰ ਵੀ, ਬਾਲੀਵੁੱਡ ਵਾਲਿਆਂ ਨੂੰ ਵੀ, ਕਲਾਕਾਰਾਂ ਨੂੰ ਵੀ, ਜਿੰਨੀਆਂ NGOs ਨੇ, ਧਾਰਮਿਕ ਸਮਾਜਿਕ ਸੰਸਥਾਵਾਂ ਨੇ, ਸਾਰਿਆਂ ਨੂੰ ਇੱਥੇ ਕਰਨ ਕਿ ਆਓ ਯਾਰ ਇਕੱਠੇ ਹੋ ਕੇ ਇਹ ਸੰਕਟ ਜਿਹੜਾ ਪੰਜਾਬ ਤੇ ਆ ਗਿਆ ਇਹ ਚੋਂ ਬਾਹਰ ਕੱਢੀਏ। 3200 ਸਰਕਾਰੀ ਸਕੂਲ ਰੁੜ ਗਏ, 19 ਕਾਲਜ ਮਲਬੇ ਦਾ ਢੇਰ ਬਣ ਗਏ, 2500 ਛੋਟੇ ਪੁਲ ਤੇ ਪੁਲੀਆਂ ਰੁੜ ਗਏ, 8500 ਕਿਲੋਮੀਟਰ ਸੜਕਾਂ ਬਰਬਾਦ ਹੋ ਗਈਆਂ, 5 ਲੱਖ ਬੰਦਾ ਬੇਘਰ ਹੋ ਗਿਆ, 60 ਦੇ ਕਰੀਬ ਜਾਨਾਂ ਚਲੀਆਂ ਗਈਆਂ, ਪਸ਼ੂਆਂ ਦਾ ਹਜੇ ਅੰਦਾਜ਼ਾ ਲਾ ਰਹੇ ਹਾਂ।
ਵੀ ਉਹ ਇੰਨਾ ਕਦੇ ਪੰਜਾਬ ਤੇ ਸੰਕਟ ਆਇਆ ਨਹੀਂ ਸੀ, ਪਰ ਪੰਜਾਬੀਆਂ ਡਿੱਗਦੇ ਆਂ ਫਿਰ ਉੱਠ ਖੜਦੇ ਆਂ ਤੇ ਹੁਣ ਸ਼ੁਰੂ ਕਰਨ ਲੱਗੇ ਆਂ ਅਸਲ 'ਚ ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦਾ ਕੰਮ। ਅੱਜ 3 ਤਰੀਕ ਹੋ ਗਈ, 10 ਦਿਨਾਂ ਦੇ ਵਿੱਚ ਵਿੱਚ ਪਹਿਲਾ ਚੈੱਕ 20,000 ਰੁਪਇਆ ਇੱਕ ਏਕੜ ਦਾ 10 ਦਿਨਾਂ ਦੇ ਵਿੱਚ ਪਹਿਲਾ ਚੈੱਕ ਵੰਡਣ ਲੱਗ ਜਾਂਗੇ ਜੀ। ਸਾਰੇ ਪਾਸਿਓਂ ਇਧਰੋਂ ਉਧਰੋਂ ਬਚਾ ਕੇ ਸਾਰਾ ਪੈਸਾ ਜਿਹੜਾ ਕਿਸਾਨਾਂ ਤੇ, ਮਜ਼ਦੂਰਾਂ ਤੇ ਜਾਂ ਜਿਨ੍ਹਾਂ ਦੇ ਘਰ ਟੁੱਟ ਗਏ, ਔਰ 20,000 ਰੁਪਇਆ ਇੱਕ ਏਕੜ ਦਾ ਹਜੇ ਤੱਕ ਪਹਿਲਾਂ ਕਿਸੇ ਗਵਰਨਮੈਂਟ ਨੇ ਦੇਸ਼ 'ਚ ਦਿੱਤਾ ਨਹੀਂ ਵੀਰੋ। ਤੁਹਾਡੇ 'ਚ ਬੈਠੇ ਹੋਣੇ ਬਜ਼ੁਰਗ ਬੈਠੇ ਨੇ ਮੇਰੇ ਦਾਦੇ ਦੀ ਉਮਰ ਦੇ, ਪਹਿਲਾਂ ਵੀ ਮੀਂਹ ਹੜ੍ਹ ਆਉਂਦੇ ਰਹੇ ਨੇ ਵੀਰੋ, 26-26 ਰੁਪਈਆਂ ਦੇ ਚੈੱਕ ਆਉਂਦੇ ਰਹੇ ਨੇ, 42-42 ਰੁਪਈਆਂ ਦੇ ਚੈੱਕ ਮੈਂ ਦੇਖੇ ਹੋਏ ਨੇ। ਜ਼ਖਮਾਂ ਤੇ ਲੂਣ ਭੁੱਕਦੇ ਆ, ਲੂਣ ਬੱਲਮ ਨਹੀਂ ਲਾਉਂਦੇ। ਇਹ ਰੀਸ ਕਰਨਗੇ ਆਪਣੀ, ਜਿਹੜੇ ਜਮਾ ਥੱਲੇ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਇਆ, ਜਿਹੜੇ ਟਰੈਕਟਰਾਂ ਚੋਂ ਆਇਆ, ਸੁਹਾਗਿਆਂ ਤੋਂ ਆਇਆ, ਤਵੀਆਂ ਤੋਂ, ਹਲਾਂ ਤੋਂ ਆਇਆ, ਇਹ ਸਾਡੀ ਰੀਸ ਕਰਨਗੇ। ਕਿਉਂਕਿ ਗੋਲਕ ਚੋਂ ਪੈਸੇ ਕੱਢ ਕੇ ਐ ਸੁੱਟ ਦਿੰਦਾ, ਆ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ, ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ। ਉਹ ਲਿਆ ਵੀ ਆ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਬੁਲਾ, ਉਹਨੂੰ ਫੜਾ ਤੇ ਪੈਸੇ, ਬਾਅਦ ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ 2-3 ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਪਰਾਂ ਕਰ ਦਿਓ ਦਰਿਆ, ਯਾਰ 3 ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ। ਫਿਰ ਕਹਿੰਦਾ ਸੁਖਬੀਰ ਬਾਦਲ ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ, ਜਿੰਨ ਮੰਦਬੁੱਧੀ ਹੈਗਾ ਉਹ ਹਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ ਲੈ ਯਾਰ ਬੁਰਜੀ ਨਾਲ, ਕਿਸੇ ਦੇ ਰੋੜਾ ਰੂੜਾ ਨਾ ਮਾਰੇ। ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ। ਬੋਲੀ ਜਾਂਦਾ ਵਿਚਾਰਾ, ਆਥਣੇ ਘਰੇ ਪਹੁੰਚ ਜਾਂਦਾ, ਚਲੋ ਟਾਈਮ ਤੇ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਗਾਲਾਂ ਨਹੀਂ ਕੱਢਦਾ, ਚਲੋ ਤੁਰੇ ਫਿਰਦਾ ਰਹਿੰਦੋ, ਆਪਾਂ ਨੇ ਕੀ ਲੈਣਾ। ਹਾਰ ਗਏ ਨਾ, ਬੁਰੀ ਤਰ੍ਹਾਂ ਹਾਰ ਗਏ, ਸਾਰਾ ਤਾਂ ਕੋੜਮਾ ਹੀ ਹਾਰ ਗਿਆ ਇਹਨਾਂ ਦਾ। ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ ਭਗਵੰਤ ਮਾਨ ਭਗਵੰਤ ਮਾਨ। मेरी हस्ती मिटाने की चाहत में, मेरी हस्ती मिटाने की चाहत में ना जाने कितनों के वजूद खत्म हो गए हमारे।
ਉਹ ਦੇਖ ਲਓ, ਵੱਡਾ ਬਾਦਲ ਹਾਰ ਗਿਆ, ਕਦੇ ਨਹੀਂ ਹਾਰਿਆ ਸੀ, ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ। ਆਪ ਹਾਰ ਗਿਆ ਜਲਾਲਾਬਾਦ ਤੋਂ, ਮਨਪ੍ਰੀਤ ਬਾਦਲ ਹਾਰ ਗਿਆ, ਮਲੂਕਾ ਹਾਰ ਗਿਆ, ਭੱਠਲ ਹਾਰ ਗਈ, ਭੂੰਦੜ ਹਾਰ ਗਿਆ, ਕੈਪਟਨ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਬਲਟੋਆ ਹਾਰ ਗਿਆ, ਬ੍ਰਹਮਪੁਰਾ ਹਾਰ ਗਿਆ। ਕਿਹੜਾ ਰਹਿ ਗਿਆ? ਉਹ ਮੈਂ ਨਹੀਂ ਹਰਾਏ, ਮੈਥੋਂ ਨਹੀਂ ਡਰਦੇ, ਇਹ ਤੁਸੀਂ ਕੀਤਾ ਕੰਮ, ਤੁਸੀਂ ਕੀਤਾ ਇਹ ਤੁਹਾਡੇ ਤੇ ਸਿਹਰਾ ਜਾਂਦਾ ਸਾਰਾ। ਸੋ ਵੀਰੋ, ਜੇ ਮੈਂ ਤੁਹਾਨੂੰ ਕੱਲੇ ਤਰਨਤਾਰਨ ਦੀਆਂ ਦੱਸਾਂ ਤਾਂ ਤਰਨਤਾਰਨ ਦੀਆਂ 1210 ਕਿਲੋਮੀਟਰ ਸੜਕਾਂ ਨੇ ਤਰਨਤਾਰਨ ਦੀਆਂ, 174.83 ਯਾਨੀ ਕਿ 175 ਕਰੋੜ ਰੁਪਈਆ ਕੱਲੇ ਤਰਨਤਾਰਨ ਦੇ ਵਿੱਚ ਸੜਕਾਂ ਤੇ ਲੱਗੂਗਾ ਔਰ 44 ਕਰੋੜ ਰੁਪਈਆ ਉਹਨਾਂ ਦੀ ਰਿਪੇਅਰ ਦਾ ਵੀ ਪਹਿਲਾਂ ਹੀ ਦੇ ਦਾਂਗੇ ਤਾਂ ਕਿ ਕੋਈ ਟੋਆ ਨਾ ਪਵੇ। ਉਹ ਠੇਕੇਦਾਰ ਨੂੰ ਕਹਿਤਾ ਭਰਾਵਾ ਪੈਸੇ ਤੈਨੂੰ ਦੇਵਾਂਗੇ ਰਿਪੇਅਰ ਦੇ, ਪਰ 5 ਸਾਲ ਇਹੋ ਜਿਹੀ ਬਣਾ ਦੇ, 5 ਸਾਲ ਟੋਆ ਪਵੇ ਹੀ ਨਾ ਉਹਦੇ ਸੜਕ ਦੇ ਵਿੱਚ। ਹੁਣ ਸੜਕਾਂ ਦੇਖਿਓ, ਇਹਨਾਂ ਨੇ ਜਿਹੜੀਆਂ ਸੜਕਾਂ ਬਣਾਈਆਂ ਉਹ ਪ੍ਰਾਈਵੇਟ ਕੰਪਨੀਆਂ ਤੋਂ ਬਣਵਾਈਆਂ। ਉਹ ਤੇ ਲੋਕਾਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਨੇ, ਆਹ ਐਡੇ ਐਡੇ ਇਕੱਠ ਹੋ ਰਹੇ ਨੇ। ਅਗਲਾ ਵੀ ਆਪਣੇ ਕੋਲ ਹੀ ਹੈ, ਪਰ ਐ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਕੇ ਦਿਖਾਵਾਂਗੇ। ਸਾਨੂੰ ਲੰਡਨ, ਕੈਲੀਫੋਰਨੀਆ, ਪੈਰਿਸ ਬਣਾਉਣ ਦੀ ਲੋੜ ਨਹੀਂ, ਪੰਜਾਬ ਹੀ ਬਣ ਜੇ ਸਾਡਾ। ਉਹ ਛਿੰਝਾਂ ਵਾਲਾ ਪੰਜਾਬ, ਉਹ ਕਬੱਡੀਆਂ ਵਾਲਾ ਪੰਜਾਬ, ਉਹ ਭੰਗੜਿਆਂ ਵਾਲਾ ਪੰਜਾਬ, ਉਹ ਫੌਜ 'ਚ ਭਰਤੀ ਹੋਣ ਵਾਲਾ ਪੰਜਾਬ, ਉਹ ਕਿੱਧਰ ਲੈ ਗਏ ਸਾਡਾ ਪੰਜਾਬ ਯਾਰ ਤੁਸੀਂ? ਆਊਗਾ ਪੰਜਾਬ, ਵਾਪਸ ਆਊਗਾ। ਬਾਈ ਇਹਨਾਂ ਤੋਂ ਬਚਿਓ, ਇਹ ਜਿਹੜੇ ਪੰਜਾਬ ਦੇ ਦੋਖੀ ਨੇ ਨਾ, ਇਹ ਆਪਸ 'ਚ ਰਲੇ ਹੋਏ ਨੇ, ਇਹਨਾਂ ਤੋਂ ਬਚਿਓ। ਕਿਉਂਕਿ ਜਿੰਨੀਆਂ ਵੀ ਬਾਅਦ ਚ ਬਾਈ ਇਲੈਕਸ਼ਨ, ਡੇਰਾ ਬਾਬਾ ਨਾਨਕ ਹੋਈ ਉਹ ਜਿੱਤ ਗਏ ਆਪਾਂ, ਗਿੱਦੜਬਾਹਾ ਹੋਈ ਉਹ ਜਿੱਤ ਗਏ। ਕੌਣ ਕੌਣ ਸੀ ਇੱਥੋਂ? ਇਧਰੋਂ ਰੰਧਾਵੇ ਦੀ ਘਰ ਵਾਲੀ, ਉਧਰੋਂ ਵੜਿੰਗ ਦੀ ਘਰ ਵਾਲੀ, ਉਹ ਜਿੱਤ ਗਏ। ਚੱਬੇਵਾਲ ਹੋਈ ਉਹ ਜਿੱਤ ਗਏ, ਜਲੰਧਰ ਦੀ ਬਾਈ ਇਲੈਕਸ਼ਨ ਹੋਈ ਉਹ ਜਿੱਤ ਗਏ, ਲੁਧਿਆਣੇ ਦੀ ਬਾਈ ਇਲੈਕਸ਼ਨ ਹੋ ਗਈ ਉਹ ਜਿੱਤ ਗਏ। ਲੋਕ ਕਹਿੰਦੇ ਯਾਰ ਅਸੀਂ ਕੰਮ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਗਾਲਾਂ ਥੋੜੀ ਚਾਹੀਦੀਆਂ ਸਾਨੂੰ ਵੀ ਗਾਲਾਂ ਕੱਢੀਆਂ, ਮੈਂ ਇੰਨੀਆਂ ਗਾਲਾਂ ਕੱਢੀਆਂ। ਕੰਮ ਸਾਡਾ, ਸੜਕਾਂ ਬਣ ਗਈਆਂ ਸਾਡੀਆਂ, ਸੜਕ ਸੁਰੱਖਿਆ ਫੋਰਸ ਤੁਹਾਨੂੰ ਸੜਕ ਤੇ ਮਿਲਦੇ ਹੋਣਗੇ, ਚੱਕ ਕੇ ਜ਼ਖਮੀ ਨੂੰ ਲੈ ਜਾਂਦੇ ਨੇ। 6 ਮਿੰਟ 20 ਸਕਿੰਟ ਉਹਨਾਂ ਦਾ ਕਾਲ ਟਾਈਮ ਹੈ। 48% ਮੌਤਾਂ ਘਟ ਗਈਆਂ ਸੜਕਾਂ ਤੇ, 48%। ਗਡਕਰੀ ਨੇ ਦੱਸਿਆ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਇਹ ਵੀ ਪੰਜਾਬ ਤੋਂ ਸਿੱਖੋ ਕੁਛ।
ਠੀਕ ਹੈ, ਸੈਂਟਰ ਵਾਲੇ ਥੋੜਾ ਜਿਹਾ ਕਰਦੇ ਆਪਣੇ ਨਾਲ, ਪੈਸੇ ਨਹੀਂ ਦਿੰਦੇ ਜਾਂ ਕੋਈ ਇਸ ਤਰ੍ਹਾਂ ਦੇ ਵਿਹਾਰ ਕਰਨ ਲੱਗ ਜਾਂਦੇ ਆ ਵੀ ਜਿਵੇਂ ਪੰਜਾਬ ਦੇਸ਼ ਦਾ ਹਿੱਸਾ ਹੀ ਨਾ ਹੋਵੇ, ਤਾਂ ਮੈਂ ਉੱਥੇ ਪੱਖ ਰੱਖਦਾ ਵੀ ਇਹ ਤੁਸੀਂ ਇਹ 'ਚ ਕੀ ਕਰੋਗੇ? ਚੌਲ ਵੀ ਦੇਵਾਂਗੇ, ਹੜ੍ਹ ਵੀ ਆ ਗਏ, ਫਿਰ ਵੀ 170 ਤੋਂ 175 ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ। ਮਿੱਟੀ ਚੱਕ ਰਹੇ ਹਾਂ ਹੁਣ, ਜਿਹਦਾ ਖੇਤ ਉਹਦੀ ਰੇਤ, ਆਪਾਂ ਨੇ ਸਕੀਮ ਕਦੋਂ ਕਰਨਗੇ, ਸ਼ੁਰੂ ਕਰਨਗੇ, ਪਰ ਸਾਡਾ ਤਾਂ ਸਿੱਧਾ ਜਿਹਾ ਕੰਮ ਹੈ। ਅਸੀਂ ਤਾਂ ਆਮ ਲੋਕਾਂ ਚੋਂ, ਆਮ ਬੰਦਿਆਂ ਚੋਂ ਹੀ, ਇਲਾਕੇ ਚੋਂ ਹੀ, ਜਿਹੜਾ ਤੁਸੀਂ ਕਹਿੰਦੇ ਹੋ, ਜੋ ਸਰਵੇ ਸੁਰਵੇ ਮੁਤਾਬਕ ਸਾਡੇ ਆਇਆ, ਉਹਦੇ 'ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਹੈ। ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ ਬਾਈ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ, ਉਹ ਹਰਮੀਤ ਸੰਧੂ ਤੁਹਾਡਾ ਉਮੀਦਵਾਰ ਹੈ। ਇਹ ਤੁਹਾਡੀ ਪਸੰਦ ਹੈ। ਆਮ ਤੌਰ ਤੇ ਪਾਰਟੀਆਂ ਆਪਦੀ ਪਸੰਦ ਕਰਦੀਆਂ ਨੇ, ਪਰ ਇਹ ਤੁਹਾਡੀ ਪਸੰਦ ਹੈ। ਸੋ ਦਿਨ ਰਾਤ ਇੱਕ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਓ, ਬਾਕੀ ਕੋਈ ਕਮੀ ਨਹੀਂ। ਮੰਗ ਪੱਤਰ ਇਹਦਾ, ਸਾਈਨ ਮੇਰੇ, ਕੋਈ ਕਮੀ ਨਹੀਂ ਆਉਣ ਦੇਵਾਂਗੇ। ਸੋ ਹਰਮੀਤ ਜੀ, ਮਿਹਨਤ ਕਰੋ, ਲੋਕਾਂ ਕੋਲੇ ਘਰ ਘਰ ਜਾ ਕੇ ਪ੍ਰਚਾਰ ਕਰੋ, ਕਿਉਂਕਿ ਪਬਲਿਕ ਹੈ ਜੀ। ਦੇਖੋ, ਇੱਕ ਜੇ ਆਪਾਂ ਵਿਆਹ ਦਾ ਕਾਰਡ ਦੇ ਦਈਏ ਨਾ।